ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਡੈਂਪਰ ਟਰਾਲਾ ਵਿਕਾਊ ਹੈ, ਗਿਆਰਾਂ ਬਾਏ ਛੇ ਪੁਆਇੰਟ ਪੰਜ ਦਾ ਮਾਡਲ ਹੈ ਜੀ, ਦੋ ਹਜ਼ਾਰ ਤੇਰਾਂ, ਫੁੱਲ ਹੈਵੀ ਹੈ, ਟਾਇਰ ਤੀਹ ਪੈਂਤੀ ਪੈਸੇ ਪਏ ਹੈ। ਰੇਟ ਹੈ ਜੀ ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਹੈ ਕਿਸਾਨ ਵੀਰ ਦੀ। ਏਰੀਆ ਜੀ ਸੰਗਰੂਰ। ਟਰਾਲਾ ਭਵਾਨੀਗੜ੍ਹ ਦਾ ਬਣਿਆ ਹੋਇਆ ਹੈ। ਕਿਸਾਨ ਵੀਰ ਦਾ ਨੰਬਰ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਛਿਆਲੀ ਅਠੱਤੀ ਜ਼ੀਰੋ ਤੀਹ, ਨੜਿਨਵੇਂ ਇੱਕ ਸੌ ਛਿਆਲੀ ਅਠੱਤੀ ਜ਼ੀਰੋ ਤੀਹ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲਾ ਖਰੀਦ ਸਕਦੇ ਹੋ ਜੀ। ਜੇ ਕਿਸੇ ਵੀਰ ਦਾ ਸੰਦ ਸੇਲ ਹੋ ਜਾਵੇ ਤਾਂ ਕੋਈ ਵੀ ਐਡ ਡਿਲੀਟ ਨਹੀਂ ਕੀਤੀ ਜਾਊਗੀ। ਬਹੁਤ ਵੀਰਾਂ ਦੇ ਫੋਨ ਕਰਕੇ ਕਹਿੰਦੇ ਨੇ ਕਿ ਸਾਡੀ ਐਡ ਕੱਢ ਦਿਓ ਵੀਰੇ, ਇਸ ਤਰ੍ਹਾਂ ਨਹੀਂ ਹੁੰਦਾ। ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਜ਼ਰੂਰ ਕਰ ਦਿਆਂਗੇ ਕਿ ਜਿਹੜੀ ਤਰੀਕ ਨੂੰ ਐਡ ਲਾਈ ਹੁੰਦੀ ਹੈ, ਉਸ ਤੋਂ ਲੈ ਕੇ ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ ਜੀ। add kraon lyi sada whatsup number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਕਰੀਨ ਦੇ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਅਤੇ ਫੁੱਲ ਡਿਟੇਲ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ Sonalika tractor ਵਿਕਾਊ ਆ, ਪੈਂਤੀ ਡੀ I model ਹੈ ਜੀ ਦੋ ਹਜ਼ਾਰ ਤਿੰਨ, ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ, ਏਰੀਆ ਸਿਰਸਾ। ਕਿਸਾਨ ਵੀਰ ਦਾ ਨੰਬਰ ਹੈ ਪਚਾਨਵੇਂ ਇੱਕ ਸੌ ਚੁਰਾਸੀ ਬਹੱਤਰ ਨੌ ਸੌ ਪੰਜਾਹ, ਪਚਾਨਵੇਂ ਇੱਕ ਸੌ ਚੁਰਾਸੀ ਬਹੱਤਰ ਨੌ ਸੌ ਪੰਜਾਹ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਜੀ ਸੋਨਾਲੀਕਾ ਸੱਤ ਸੌ ਪੰਜਾਹ ਮਾਡਲ ਹੈ ਜੀ ਦੋ ਹਜ਼ਾਰ ਅੱਠ, ਟਾਇਰ ਨਵੇਂ ਪਏ ਹੈ, ਰੇਟ ਮੰਗੇ ਜੀ ਤਿੰਨ ਲੱਖ ਤੀਹ ਹਜ਼ਾਰ, ਪੰਜਾਬ ਨੰਬਰ ਹੈ। ਸੋਨਾਲੀਕਾ ਟਰੈਕਟਰ ਵਿਕਾਊ ਹੈ, ਸੱਤ ਸੌ ਪੰਜਾਹ ਮਾਡਲ ਹੈ ਜੀ ਦੋ ਹਜ਼ਾਰ ਅੱਠ, ਟਾਇਰ ਨਵੇਂ ਪਏ ਹੈ, ਰੇਟ ਮੰਗੇ ਜੀ ਤਿੰਨ ਲੱਖ ਤੀਹ ਹਜ਼ਾਰ, ਪੰਜਾਬ ਨੰਬਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਸਤੱਤਰ ਤੇਰਾਂ ਇੱਕ ਸੌ ਛਪੰਜਾ, ਚੁਰਾਨਵੇਂ ਇੱਕ ਸੌ ਸਤੱਤਰ ਤੇਰਾਂ ਇੱਕ ਸੌ ਛਪੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਨਵੇਂ ਹੈ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਅਸੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਸਾਡੀ ਇੱਕ ਵੀ ਵੀਡੀਓ ਮਿਸ ਨਾ ਕਰੋ।
ਅੱਗੇ ਜੀ ਆਇਸ਼ਰ ਟਰੈਕ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਤਿੰਨ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਚਵੰਜਾ ਹਜ਼ਾਰ। ਆਇਸ਼ਰ ਟਰੈਕ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਤਿੰਨ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਚਵੰਜਾ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਪਚਵੰਜਾ ਜ਼ੀਰੋ ਬੱਤੀ ਇਕੱਤੀ, ਚੁਰਾਨਵੇਂ ਛੇ ਛੇ ਸੌ ਪਚਵੰਜਾ ਜ਼ੀਰੋ ਬੱਤੀ ਇਕੱਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਜੀ ਅਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਕਈ ਵਾਰੀ ਕੋਈ ਮਿਸਟੇਕ ਹੋ ਜਾਵੇ ਸਾਥੋਂ ਤਾਂ ਅਸੀਂ ਉਹਨੂੰ ਸੁਧਾਰ ਸਕੀਏ। ਅੱਗੇ ਜੀ ਕੇ ਐਸ ਦੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਰੇਟ ਹੈ ਜੀ ਇੱਕ ਲੱਖ ਅਠਾਹਠ ਹਜ਼ਾਰ। ਏਰੀਆ ਕਿਸਾਨ ਵੀਰ ਦਾ ਫਿਰੋਜ਼ਪੁਰ। ਕੇ ਐਸ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਰੇਟ ਹੈ ਜੀ ਇੱਕ ਲੱਖ ਅਠਾਹਠ ਹਜ਼ਾਰ। ਏਰੀਆ ਕਿਸਾਨ ਵੀਰ ਦਾ ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ ਚੁਰਾਸੀ ਦੋ ਸੌ ਪਝੱਤਰ ਚਾਲੀ ਨੌ ਸੌ ਤੇਤੀ, ਚੁਰਾਸੀ ਦੋ ਸੌ ਪਝੱਤਰ ਚਾਲੀ ਨੌ ਸੌ ਤੇਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ। ਅੱਗੇ ਜੀ ਅਲਟੋ ਗੱਡੀ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਛੇ, ਟਾਇਰ ਚਾਲੀ ਪੈਸੇ ਪਏ ਹੈ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਜ ਹਜ਼ਾਰ। ਏਰੀਆ ਜੀ Talwandi sabo. ਅਲਟੋ ਗੱਡੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਛੇ, ਟਾਇਰ ਚਾਲੀ ਪੈਸੇ ਪਏ ਹੈ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਜ ਹਜ਼ਾਰ। ਏਰੀਆ ਜੀ ਇਹਨਾਂ ਦਾ Talwandi sabo. ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਚੁਰੰਜਾ ਛੱਤੀ, ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਚੁਰੰਜਾ ਛੱਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। add kraon lyi sada whatsup number ਹੈ ਜੋ ਕਿ ਸਕਰੀਨ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ, ਉਹ ਸਿਰਫ add kraon ਦੇ ਲਈ ਹੁੰਦੇ ਜੀ। ਅੱਗੇ ਜੀ ਪੀ ਡੀ ਸੀ ਕੰਪਨੀ ਦੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਚੌਦਾਂ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਦਰਾਂ ਹਜ਼ਾਰ। ਏਰੀਆ ਜੀ ਭਿਵਾਨੀ। ਪੀ ਡੀ ਸੀ ਕੰਪਨੀ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਚੌਦਾਂ, ਰੇਟ ਮੰਗੇ ਜੀ ਇੱਕ ਲੱਖ ਪੰਦਰਾਂ ਹਜ਼ਾਰ। ਏਰੀਆ ਭਿਵਾਨੀ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤਰ ਛਿਆਲੀ ਇੱਕ ਸੌ ਚਾਰ, ਚੁਰਾਨਵੇਂ ਛੇ ਸੌ ਅਠੱਤਰ ਛਿਆਲੀ ਇੱਕ ਸੌ ਚਾਰ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ। ਕਈ ਵੀਰ ਸਾਨੂੰ ਭੁਲੇਖੇ ਨਾਲ ਫੋਨ ਲਾ ਲੈਂਦੇ, ਵੀਰੇ ਵੀਡੀਓ 'ਚ ਤੁਸੀਂ ਡਿਟੇਲ ਚੈੱਕ ਕਰਿਆ ਕਰੋ, ਉਸ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਉਸ 'ਤੇ ਫੋਨ ਲਾ ਕੇ ਗੱਲਬਾਤ ਕਰਿਆ ਕਰੋ ਜੀ।
ਇਹਨਾਂ ਕੋਲੇ ਬਹੁਤ ਸਾਰੇ ਟਰੈਕਟਰ ਵਿਕਾਊ ਨੇ ਜੀ। ਸੰਗਰੂਰ ਏਰੀਆ ਇਹਨਾਂ ਵੀਰਾਂ ਦਾ, ਸੰਗਰੂਰ ਦੇ ਏਰੀਏ ਦੇ ਸੰਗਰੂਰ ਏਰੀਏ ਦੇ ਵੀਰ ਸੰਪਰਕ ਕਰਨ। ਇਹਨਾਂ ਨੰਬਰ ਹੈ ਜੀ ਨੜਿਨਵੇਂ ਸੱਤ ਸੌ ਚੌਵੀ ਇਕਾਨਵੇਂ ਜ਼ੀਰੋ ਇਕਤਾਲੀ। ਇਹਨਾਂ ਕੋਲੇ ਬਹੁਤ ਸਾਰੇ ਟਰੈਕਟਰ ਵਿਕਾਊ ਨੇ, ਜਿਵੇਂ ਕਿ ਨਿਊ ਹਾਲੈਂਡ ਛੱਤੀ ਤੀਹ, ਮਾਡਲ ਦੋ ਹਜ਼ਾਰ ਤੇਰਾਂ, ਰੇਟ ਹੈ ਜੀ ਚਾਰ ਲੱਖ ਉੱਨੀ, ਏਰੀਆ ਸੰਗਰੂਰ। ਦੂਜਾ ਸਵਰਾਜ ਛੇ ਦੋ ਹਜ਼ਾਰ ਛੇ ਮਾਡਲ ਹੈ। ਤੀਜਾ ਜੀ ਸਵਰਾਜ ਮਾਡਲ ਦੋ ਹਜ਼ਾਰ ਗਿਆਰਾਂ, ਇਹਨਾਂ ਦਾ ਨੰਬਰ ਹੈ ਜੀ ਨੜਿਨਵੇਂ ਸੱਤ ਸੌ ਚੌਵੀ ਇਕਾਨਵੇਂ ਜ਼ੀਰੋ ਇਕਤਾਲੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਜੋ ਕਿ ਸਕਰੀਨ 'ਤੇ ਜਮ੍ਹਾਂ ਥੱਲੇ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਤੇ ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਇਸ ਕਰਕੇ ਸਾਨੂੰ ਵਾਰੀ-ਵਾਰੀ ਦੱਸਣਾ ਪੈਂਦਾ ਕਿ ਪਹਿਲਾਂ ਡਿਟੇਲ ਚੈੱਕ ਕਰਿਆ ਕਰੋ, ਉਸ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਉਸ 'ਤੇ ਫੋਨ ਕਰਕੇ ਤੁਸੀਂ ਸੰਦ ਖਰੀਦਿਆ ਕਰੋ ਜੀ। ਸਾਡਾ ਨੰਬਰ ਐਡ ਕਰਾਉਣ ਦੇ ਲਈ ਹੁੰਦਾ ਸੀ। ਅੱਗੇ ਜੀ ਫਾਰਮ ਟਰੈਕ ਸੱਠ ਸ਼ੋਅ ਤੇ ਰੈਡੀਏਟਰ ਜਾਲੀ ਵਿਕਾਊ ਹੈ, ਰੇਟ ਹੈ ਜੀ ਸੋਲਾਂ ਸੌ, ਏਰੀਆ ਧੂਰੀ ਸੰਗਰੂਰ। ਕਿਸਾਨ ਵੀਰ ਦਾ ਨੰਬਰ ਹੈ ਸੱਤਰ ਜ਼ੀਰੋ ਬਾਨਵੇਂ ਇੱਕੀ ਜ਼ੀਰੋ ਤੇਰਾਂ, ਸੱਤਰ ਜ਼ੀਰੋ ਬਾਨਵੇਂ ਇੱਕੀ ਜ਼ੀਰੋ ਤੇਰਾਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ। ਮਿਲਦੇ ਇੱਕ ਹੋਰ ਵੀਡੀਓ ਦੇ ਨਾਲ। ਧੰਨਵਾਦ।